ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਵੀਰ ਭਾਈ ਨੇ ਐਡ ਕਰਾਉਣੀ ਆ, ਆਪਣਾ ਨੰਬਰ ਚੱਲੀ ਜਾਂਦਾ ਤੇ ਟਰਾਲੇ ਵਾਲੇ ਦਾ ਨੰਬਰ ਗਾਂਹ ਹੁੰਦਾ। ਵੀਰ 5 ਤੋਂ 7 ਫੁੱਟ ਮੈਂ ਭੇਜ ਦਿਆ ਕਰੋ। ਵੀਡੀਓ like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਇੱਕੇ ਵੀਰ ਦੇ ਪੰਜ ਟਰਾਲੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਕਰ ਦਿਓ, ਚੈਨਲ ਫੋਲੋ ਕਰ ਦਿਓ। ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਵੇਖ ਲੈਂਦੇ, ਲਾਈਕ ਨਹੀਂ ਕਰਦੇ। ਤੇ ਆਹ ਹੈਗਾ 14/7 ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠਾ ਵਿੱਚ ਖੜ੍ਹਾ ਹੈ, ਮਜੀਠੀਆ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਪੂਰਾ ਭਾਰਾ ਟਰਾਲਾ, ਬਹੁਤ ਹੀ ਸਸਤੇ ਰੇਟ 'ਚ ਟਰਾਲਾ ਇਹ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਇਹ ਹੈਗਾ 8 ਇੰਚੀ ਗਾਡਰਾਂ 'ਚ ਆ ਤੇ 8 ਨੜੀ ਹੱਬ 'ਚ ਆ ਤੇ 14, 7 ਫੁੱਟ ਚੌੜਾ ਤੇ 14 ਫੁੱਟ ਲੰਮਾ, 3 ਫੁੱਟ ਬੈੱਡ ਆ ਤੇ 2 ਫੁੱਟ ਵਾੜ ਆ, 56 ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ ਪੂਰੇ 4 ਇੰਚੀ ਹੁੱਕ ਆ ਤੇ ਫੁੱਲ ਨਰੋਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰਾ ਭਾਰਾ ਟਰਾਲਾ ਬਣਿਆ ਵਾ। ਤੇ ਇਹਦਾ ਰੇਟ ਦੀ ਗੱਲ ਕਰੀਏ, ਰੇਟ ਹੈਗਾ 1,85,000 ਰੁਪਈਆ। 1,85,000 ਰੁਪਈਆ ਰੇਟ ਆ, 14/7 ਦਾ ਟਰਾਲਾ। ਤੇ ਕੋਈ ਵਿੱਚ ਪੁਰਾਣਾ ਨਵਾਂ ਸਮਾਨ ਕਟਾਉਣਾ, ਉਹ ਵੀ ਕੱਟ ਲੈਣਗੇ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਕਰ ਦਿਓ, ਚੈਨਲ ਫੋਲੋ ਕਰ ਦਿਓ। ਅੱਗੇ ਆ ਗਿਆ 15/7 ਦਾ ਟਰਾਲਾ, ਬਿਲਕੁਲ ਨਵਾਂ। ਤੇ ਇਹ ਹੈਗਾ 10 ਇੰਚੀ ਚਾਸੀ 'ਚ ਆ ਤੇ 3 ਫੁੱਟ ਬੈੱਡ ਲੇਜ਼ਰ ਕੱਟ ਦਾ, 2 ਫੁੱਟ ਵਾੜ ਤੇ ਵੱਡਾ ਟੂਲ ਬਾਕਸ, ਮੰਜਾ ਲੱਗਿਆ ਇਹਨੂੰ ਤੇ 56 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ 4 ਇੰਚੀ ਵੱਡਾ ਤਰਪਾਲ ਪਾਉਣ ਵਾਲਾ ਪਾਈਪ ਲੱਗਿਆ, 15 ਫੁੱਟ ਲੰਮਾ, 7 ਫੁੱਟ ਚੌੜਾ, 3 ਫੁੱਟ ਬੈੱਡ ਲੇਜ਼ਰ ਕੱਟ ਦਾ, 2 ਫੁੱਟ ਵਾੜ ਤੇ 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, ਲਾਈਟਾਂ ਤਿੰਨ ਤਿੰਨ ਪਿੱਛੇ ਲੱਗੀਆਂ, ਸਾਈਡਾਂ 'ਤੇ ਲੱਗੀਆਂ, ਰੱਸੇ ਕੱਸਣ ਵਾਲਾ ਲਾਇਆ, ਗੱਠੇ ਕਰਨ ਵਾਲਾ ਲਾਇਆ। ਫੁੱਲ ਮੋਡੀਫਾਈ ਟਰਾਲਾ, ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਪੂਰਾ ਵਧੀਆ ਟਰਾਲਾ ਮਾਲਕ ਦਾ। 10 ਇੰਚੀ ਚਾਸੀ ਦੇ ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ, 4 ਇੰਚੀ ਬੱਤਿਆਂ ਨੂੰ ਕੱਲੀ ਕੱਲੀ ਸਪੋਰਟ ਲਾਈ ਆ ਤੇ ਭਾਰਾ ਟਰਾਲਾ ਬਣਿਆ ਵਾ 15/7 ਦਾ। ਇਹਦਾ ਰੇਟ ਹੈਗਾ 2.5 ਲੱਖ ਰੁਪਈਆ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ ਦੇ ਵਿੱਚ ਖੜ੍ਹਾ, ਜ਼ਿਲ੍ਹਾ ਅੰਮ੍ਰਿਤਸਰ ਤੇ ਮਜੀਠਾ ਪਿੰਡ ਦੇ ਵਿੱਚ ਖੜ੍ਹਾ। ਅੱਗੇ ਆ ਗਿਆ 16/7 ਟਰਾਲਾ। ਉਹ ਕੁਛ ਹੀ ਇਹਨੂੰ ਲੱਗਿਆ ਵਾ, 10 ਇੰਚੀ ਚਾਸੀ 'ਚ ਆ ਤੇ ਰੇਲ ਦੇ ਹਿੱਸੇ 'ਚ ਆ, 10 ਨੜੀ ਹੱਬ ਆ, 20 ਬਾਈ ਦੇ ਬੈਰਿੰਗ ਆ, ਵੱਡਾ ਟੂਲ ਬਾਕਸ, ਮੰਜਾ ਲੱਗਿਆ, ਰੱਸੇ ਕੱਸਣ ਵਾਲਾ ਵੀ ਲਾਇਆ, ਗੱਟੇ ਕਰਨ ਵਾਲਾ ਵੀ ਲਾਇਆ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਪੂਰੀਆਂ ਕੈਂਚੀਆਂ ਬਣਾ ਕੇ ਲਾਈਆਂ 10 ਇੰਚੀ ਚਾਸੀ ਤੇ, ਕਿਹੜੀ ਕਿੱਥੇ ਗੁੱਲਾ ਬਣੇ, 4 ਇੰਚੀ ਹੁੱਕ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲਿਆ, 3 ਫੁੱਟ ਬੈੱਡ ਲੇਜ਼ਰ ਕੱਟ ਦਾ, 16/7 ਟਰਾਲਾ ਇਹ। ਤੇ ਕੋਈ ਵਿੱਚ ਨਵਾਂ ਪੁਰਾਣਾ ਸਮਾਨ ਕਟਾਉਣਾ, ਉਹ ਵੀ ਕੱਟ ਲੈਣਗੇ ਟਰੈਕਟਰ, ਕਿਉਂ ਜਾਂ ਮਾਰਕੀਟ ਦਾ ਰੇਟ ਆ ਉਹੋ ਜਿਹਾ। ਡਾਲੇ ਨੂੰ ਕਲੱਚ ਵੀ ਲੱਗੇ, ਪੱਤੀਆਂ ਵੀ ਲੱਗੀਆਂ, ਸੰਗਲ ਵੀ ਲੱਗੀਆਂ, ਲਾਈਟਾਂ ਲੱਗੀਆਂ ਸਾਈਡਾਂ ਤੇ।
ਇਹਦਾ ਰੇਟ ਹੈਗਾ 2,75,000 ਰੁਪਈਆ, 2,75,000 ਰੁਪਈਆ ਰੇਟ ਹੈ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ, ਫੁੱਲ ਮਾਣ ਤਾਣ। ਸਾਰੀ ਜਾਣਕਾਰੀ ਫੋਨ ਲਾ ਕੇ। ਕੋਈ ਵਿੱਚ ਨਵਾਂ ਪੁਰਾਣਾ ਸਮਾਨ ਕਟਾਉਣਾ, ਉਹ ਨਾਲ ਕੱਟ ਲੈਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਕੋਈ ਰੋਟਾਵੇਟਰ ਕਰਾਇਆ, ਕੋਈ ਵੀ ਚੀਜ਼ ਕਟਾਉਣੀ, ਕੱਟ ਲੈਣਗੇ। ਅੱਗੇ ਆ ਗਿਆ 11 6.5 ਦਾ ਟਰਾਲਾ, ਏਰੀਆ ਅੰਮ੍ਰਿਤਸਰ ਤੇ ਪਿੰਡ ਮਜੀਠੀਏ ਦੇ ਵਿੱਚ ਖੜਾ, ਇੱਕੇ ਵੀਰ ਦਾ ਸਮਾਨ ਹੈ ਇਹ। ਤੇ ਇਹ 11 6.5 ਦਾ ਟਰਾਲਾ, ਮਿੱਟੀ ਵਾਲੇ ਵੀਰਾਂ ਵਾਸਤੇ ਜੈਕ ਲੱਗਿਆ ਵਾ, ਜੈਕ ਵਾਲਾ ਟਰਾਲਾ, 10 ਇੰਚੀ ਚਾਸੀ ਚ ਆ ਇਹ। ਤੇ ਫਰਸ਼ ਤੋਂ ਨਹੀਂ ਵੇਖ ਹੀ ਸਕਦੇ, ਨਵੀਂ ਆ ਜਮਾਂ, ਨਵਾਂ ਟਰਾਲਾ ਬਿਲਕੁਲ। ਤੇ ਅੱਠ ਨੜੀ ਹੱਬ ਆ, 4 ਇੰਚੀ 'ਚ ਹਿੱਸਾ ਇਹਦਾ, ਮੱਛੀ ਹੁੱਕ 'ਚ ਟਰਾਲਾ ਇਹ। ਤੇ ਕਿ 2026 ਮਾਡਲ ਟਰਾਲਾ, ਬਿਲਕੁਲ ਨਵਾਂ ਟਰਾਲਾ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਭਾਰਾ ਟਰਾਲਾ ਬਣਿਆ ਵਾ। ਇਹਦਾ ਰੇਟ ਦੀ ਗੱਲ ਕਰੀਏ, ਰੇਟ ਹੈਗਾ 1,40,000 ਰੁਪਈਆ। ਜੇ ਬੈੱਡ ਲੈਣਾ ਫਿਰ 45,000 ਰੁਪਈਆ, ਜੇ ਨਹੀਂ ਬੈੱਡ ਲੈਣਾ ਫਿਰ 40 ਆ, ਫਿਰ 5,000 ਰੁਪਈਆ ਘੱਟ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਫੁੱਲ ਭਾਰਾ ਟਰਾਲਾ, ਬਿਲਕੁਲ ਨਵਾਂ ਟਰਾਲਾ 14 7 ਦਾ, ਬਹੁਤ ਹੀ ਸਸਤੇ ਰੇਟ 'ਚ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ। ਤੇ 3 ਫੁੱਟ ਬੈੱਡ 'ਚ ਆ, 2 ਫੁੱਟ ਵਾੜ 'ਚ ਆ, ਲਾਈਟਾਂ ਤਿੰਨ ਤਿੰਨ ਪਿੱਛੇ ਲੱਗੀਆਂ, ਵੱਡੀ ਹੁੱਕ ਲੱਗੀ ਆ ਮਗਰ ਤੇ ਲਾਈਟਾਂ ਸਾਈਡਾਂ ਦੇ ਵੀ ਲੱਗੀਆਂ। ਤੇ ਲੇਜ਼ਰ ਕੱਟ ਦਾ ਬੈੱਡ ਬਣਿਆ 3 ਫੁੱਟ, 2 ਫੁੱਟ ਵਾੜ, 56 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ 4 ਇੰਚੀ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 10 ਇੰਚੀ ਚਾਸੀ। ਤੇ ਰੱਸੇ ਕਸਣ ਵਾਲਾ ਵੀ ਲਾਇਆ, ਇਕੱਠੇ ਕਰਨ ਵਾਲਾ ਵੀ ਲਾਇਆ। ਫੁੱਲ ਮੋਡੀਫਾਈ ਟਰਾਲਾ, ਕਿਸੇ ਵੀ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਗੰਨੇ ਦਾ ਕੰਮ ਲੈ ਸਕਦੇ, ਫੁੱਲ ਗਰੰਟੀ ਵੀਰ ਦੀ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਦਿੰਦੇ। ਰੇਟ ਹੈਗਾ 2,40,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜੋ, ਚੈਨਲ ਫੋਲੋ ਕਰ, ਫੁੱਲ ਮਾਣ ਤਾਣ। ਤੇ ਵੀਡੀਓ ਸਾਰੀ video like, share, comment, channel follow ਕਰਿਓ। ਮਿਲਾਂਗੇ ਨਵੀਂ ਵੀਡੀਓ ਨਾਲ ਸਵੇਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਿਆਰ ਭਰੀ ਸ਼ੇਅਰ ਕਰ ਦਿਓ ਤੇ ਚੈਨਲ ਫੋਲੋ ਕਰ ਦਿਓ।